ਤੇ ਸੱਜਣੋ, ਜੇ ਫੀਲ ਨਾ ਹੋਵੇ ਨਾ ਗੁਰਮੁਖੋ, ਰਸ ਨਹੀਂ ਬਣਦਾ। ਮੈਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੀ ਘਟਨਾ ਦੱਸਦਾ, ਆਪਣੇ ਨਾਲ ਬੀਤੀ, ਧਿਆਨ ਨਾਲ ਸੁਣਿਓ। ਸ਼੍ਰੀ ਫਤਿਹਗੜ੍ਹ ਸਾਹਿਬ ਦੋ ਦੀਵਾਨ ਦਿੱਤੇ, ਮੈਂ ਪਹਿਲੇ ਦੀਵਾਨ 'ਚ ਗਿਆ। ਕਿੰਨੀ ਤਰੀਕ ਸੀ? 25। ਫਾਟਕਾਂ ਦੇ ਉੱਤੇ ਗੱਡੀ ਖਲੋ ਗਈ, ਫਾਟਕ ਲੱਗਾ ਸੀ, ਫਾਟਕ ਲੱਗਾ ਸੀ ਤੇ ਗੱਡੀ ਖਲੋ ਗਈ ਤੇ ਬੜਾ 1 ਘੰਟਾ ਖਲੋਤੀ ਰਹੀ, 1 ਘੰਟਾ। ਹੁਣ ਉਧਰੋਂ ਟਾਈਮ ਹੋ ਗਿਆ ਦੀਵਾਨ ਦਾ, 8 ਵੱਜ ਗਏ। ਫਾਟਕ ਖੁੱਲਿਆ, ਅਸੀਂ ਪਹੁੰਚੇ ਫਟਾਫਟ। ਮੈਂ ਇੱਕ ਦੋ ਰੋਟੀਆਂ ਫਟਾਫਟ ਪ੍ਰਸ਼ਾਦਾ ਮੈਂ ਦੀਵਾਨ ਤੋਂ ਪਹਿਲਾਂ ਛਕਦਾ, ਤੇ ਮੈਂ ਫਟਾਫਟ ਪ੍ਰਸ਼ਾਦਾ ਛਕਿਆ। ਛਕਿਆ ਕਾਹਦਾ, ਸੁੱਟਿਆ, ਕਾਹਲ ਸੀ। ਉੱਥੇ ਗਿਆ। ਹੁਣ ਇਹਨਾਂ ਨੇ ਨਾ ਪ੍ਰਬੰਧਕਾਂ ਨੇ ਸੋਚਿਆ ਸੀ, ਨਾ ਹੀ ਮੈਂ ਹੀ ਸੋਚਿਆ ਸੀ ਵੀ ਇੰਨੀ ਸੰਗਤ ਹੋਏਗੀ। ਉਹ ਪੰਡਾਲ 500 ਫੁੱਟ ਐ ਭਰਿਆ ਹੋਇਆ, ਬਹਿਣ ਨੂੰ ਕਿਤੇ ਥਾਂ ਨਾ। ਹੁਣ ਪੰਡਾਲ ਵੱਡਾ ਹੈ ਤੇ ਨਵਾਂ ਹੈ ਤੇ ਇਕੱਠ ਜ਼ਿਆਦਾ ਹੈ, ਬ੍ਰੇਨ ਮਨ ਐਕਸਾਈਟਡ ਹੋ ਗਿਆ। ਐਕਸਾਈਟਡ ਬ੍ਰੇਨ ਹੈ ਜਿਹੜਾ ਨਾ, ਉਹਦੇ 'ਚ ਕੁਝ ਚੱਲਣ ਲੱਗ ਪਿਆ। ਐਕਸਾਈਟਡ ਮਤਲਬ ਕੁਝ ਚੱਲਣ ਲੱਗ ਪਿਆ। ਆਪ ਵੇਖੋ ਧਿਆਨ ਨਾਲ ਜੇ ਸਮਝ ਸਕੋ, ਵੇਖੋ ਮੈਂ ਆਪਣੇ ਆਪ ਵਿੱਚ ਆ, ਇੱਕ ਹੈ ਕਿ ਮੈਂ ਐਕਸਾਈਟਡ ਹਾਂ। ਐਕਸਾਈਟਡ ਤੁਸੀਂ ਕਿਸੇ ਗੱਲ ਕਰਕੇ ਵੀ ਹੋ ਸਕਦੇ ਹੋ, ਪਰ ਤੁਸੀਂ ਆਪੇ ਤੋਂ ਹਿੱਲ ਗਏ। ਮੈਂ ਦੀਵਾਨ ਸ਼ੁਰੂ ਕੀਤਾ, ਮੈਂ ਸਾਣ ਵਜਾ ਰਿਹਾ ਸ਼ੁਰੂ 'ਚ, ਤੇ ਮੈਨੂੰ ਪਰਚੀ ਫੜਾਤੀ, ਉਹਦੇ ਤੇ ਲਿਖਿਆ 60,000 ਬੰਦਾ ਲਾਈਵ ਵੇਖ ਰਿਹਾ ਪਹਿਲੇ ਦਿਨ। ਮੇਰੇ ਦਿਮਾਗ ਤੇ ਪ੍ਰੈਸ਼ਰ ਪੈ ਗਿਆ। ਸਮਝਿਓ, ਹੁਣ ਤੁਹਾਨੂੰ ਪ੍ਰੈਸ਼ਰ ਪੈ ਜਾਏ, ਪ੍ਰੈਸ਼ਰ ਚਾਹੇ ਉਹ, ਮਾਫ ਕਰਨਾ ਮੈਨੂੰ ਇਹ ਸ਼ਬਦ ਸਟੇਜ ਤੇ ਕਹਿਣਾ, ਐਗਜ਼ਾਮਪਲ ਬੜੀ ਸੌਖੀ ਹੈ ਨਾ, ਫਿਰ ਇਹ ਤੋਂ ਵਧੀਆ ਐਗਜ਼ਾਮਪਲ ਨਹੀਂ ਮੇਰੇ ਕੋਲ ਹੋ ਸਕਦੀ। ਪ੍ਰੈਸ਼ਰ ਪੈ ਗਿਆ, ਵਾਸ਼ਰੂਮ ਜਾਣਾ ਹੈ, ਹੁਣ ਕੋਈ ਰਸ ਰਹੇਗਾ ਕਿਸੇ ਵੀ ਚੀਜ਼ 'ਚ? ਸਿੱਧੀ ਜਿਹੀ ਐਗਜ਼ਾਮਪਲ ਦੇ ਦਿੱਤੀ। ਬ੍ਰੇਨ ਤੇ ਪ੍ਰੈਸ਼ਰ ਪੈ ਜੇ ਨਾ ਵੀ ਜੇ ਮੈਨੂੰ 60,000 ਵੇਖ ਰਿਹਾ, ਪ੍ਰੈਸ਼ਰ ਤੇ ਪੈ ਗਿਆ ਨਾ, ਆਪਾ ਗਵਾਚ ਗਿਆ, ਆਪਾ ਗਵਾਚ ਗਿਆ। 60,000 ਬੰਦਾ ਵੇਖ ਰਿਹਾ, ਐਡਾ ਵੱਡਾ ਪੰਡਾਲ ਹੈ, ਉਹ ਭਰਿਆ ਪਿਆ, ਥਾਂ ਹੀ ਨਹੀਂ ਕਿਤੇ ਬਹਿਣ ਨੂੰ। ਮੈਂ ਬੈਠਾ ਹੁਣ ਸਾਧਨਾ ਕਰਦਾ, ਸਮਝ ਆ ਰਹੀ ਹੈ, ਮਨ ਵਾਰ-ਵਾਰ ਹਿੱਲ ਰਿਹਾ, ਜੁੜ ਰਿਹਾ, ਹਿੱਲ ਰਿਹਾ, ਜੁੜ ਰਿਹਾ, ਹਿੱਲ ਰਿਹਾ, ਐਦਾਂ ਹੋ ਰਿਹਾ। ਕਵਿਤਾ ਆਈ, ਜੁੜ ਗਿਆ, ਫੇਰ ਹਿੱਲ ਗਿਆ, ਫੇਰ ਕੋਈ ਬਚਨ ਹੋਇਆ ਇਦਾਂ ਦਾ, ਕੋਈ ਗੁਰੂ ਸਾਹਿਬ ਦਾ ਪਿਆਰ ਆਇਆ, ਫੇਰ ਜੁੜ ਗਿਆ, ਫੇਰ ਹਿੱਲ ਗਿਆ, ਫੇਰ ਜੁੜ ਗਿਆ, ਫੇਰ ਹਿੱਲ ਗਿਆ। ਦੀਵਾਨ ਇਦਾਂ ਹੀ ਰਿਹਾ, up up down, up down, up down. 25 ਦੀ ਗੱਲ ਮੈਂ ਕਰਨਾ।
ਮੈਂ ਦੀਵਾਨ ਦੀ ਸਮਾਪਤੀ ਕੀਤੀ, ਗੱਡੀ 'ਚ ਬੈਠਾ ਮੈਂ ਸਮਝ ਗਿਆ ਵੀ ਪ੍ਰੈਸ਼ਰ ਪੈ ਗਿਆ, ਇਕੱਠ ਦਾ ਵੀ ਹੋ ਗਿਆ, ਥੋੜੀ ਫੂਕ ਵੀ ਛਕ ਲੈਂਦਾ ਬੰਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਜੋ ਮਰਜ਼ੀ ਛਕਿਓ, ਫੂਕ ਨਾ ਛਕਿਓ। ਜ਼ਿੰਦਗੀ 'ਚ ਇਹ ਹਿਲਾ ਦਿੰਦੀ ਤੁਹਾਨੂੰ, ਬ੍ਰੇਨ ਤੇ ਪ੍ਰੈਸ਼ਰ ਆ ਜਾਂਦਾ, ਚੜ ਜਾਂਦਾ, ਸਿਰ ਭਾਰਾ ਹੋ ਜਾਂਦਾ, ਸਿਰ ਭਾਰਾ ਹੋ ਜਾਂਦਾ ਹੈ, ਦਿਮਾਗ ਭਾਰਾ ਹੋ ਜਾਂਦਾ, ਆਪੇ ਤੋਂ ਬਾਹਰ ਹੋ ਜਾਓਗੇ। ਮੈਂ ਸਮਝ ਗਿਆ ਪ੍ਰੈਸ਼ਰ। ਮੈਂ ਉੱਥੋਂ ਆਇਆ, ਮੈਂ ਸੈਰ ਸੂਰ ਕਰਕੇ ਸੌਂ ਗਿਆ। ਸਵੇਰੇ ਨਾ ਫਿਰ ਮੈਂ ਜਿੱਥੇ ਬੈਠਦਾ ਚੌਂਕੜਾ ਮਾਰ ਕੇ, ਮੇਰੇ ਇਹੀ ਤਸਵੀਰ ਪਾਤਸ਼ਾਹ ਦੀ ਵੱਡੀ ਲੱਗੀ ਹੋਈ ਹੈ ਮੇਰੀ ਕੋਠੀ 'ਚ, ਤੇ ਮੈਂ ਉੱਥੇ ਸਵੇਰੇ ਬੈਠਦਾ ਹੀ ਹਾਂ ਰੋਜ਼। ਮੈਂ ਜਦੋਂ ਬੈਠਾ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ, ਅੱਧਾ ਘੰਟਾ ਮੈਂ ਲਗਾਤਾਰ ਰੋਈ ਗਿਆ ਵੀ ਇਹ ਕੀ ਹੋਇਆ, ਮੇਰੇ ਮਨ ਦੇ ਉੱਤੇ ਪ੍ਰੈਸ਼ਰ ਕਿਉਂ ਆਇਆ? ਪ੍ਰੇਮ ਆਉਣਾ ਚਾਹੀਦਾ ਸੀ। ਜੇ ਕੁਝ ਹੋਰ ਆ ਗਿਆ ਤੇ ਤੂੰ ਭੁੱਲ ਗਿਆ। ਇਹ ਹੋਇਆ, ਆਪਣਾ ਸੱਚ ਦੱਸ ਰਿਹਾ ਵੀ ਕੁਝ ਹੋਇਆ ਇਹੋ ਜਿਹਾ ਜਿਹੜਾ ਮੈਨੂੰ ਤੇ ਮਹਾਰਾਜ ਦੀਵਾਨ ਤੁਹਾਡਾ ਸੀ ਤੇ ਤੁਸੀਂ ਯਾਦ ਘੱਟ ਆਏ। ਮੈਂ ਤੇ ਤੁਹਾਡੇ ਬੱਚਿਆਂ ਦੀ ਗੱਲ ਕਰਨ ਗਿਆ ਸੀ। ਮੈਂ ਕਹਾਂ ਲੱਖ ਲਾਹਨਤ ਮੇਰੇ, ਮੇਰੇ ਲੱਖ ਲਾਹਨਤ। ਮੈਂ 2 ਘੰਟਿਆਂ 'ਚ 5-4 ਵਾਰੀ ਤੁਹਾਡਾ ਖਿਆਲ ਆਇਆ, ਮੈਨੂੰ ਹੋਰ ਹੀ ਖਿਆਲ ਆਈ ਗਿਆ। ਤੇ ਮੈਂ ਵਾਪਸ ਆਇਆ। ਅਗਲਾ ਦਿਨ ਮੈਂ ਗਿਆ, ਸੱਚੀ ਜਾਣਿਓ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ, ਕੋਈ ਫੋਟੋ ਕੋਈ, ਮੈਂ ਵੇਖਿਆ ਹੀ ਨਹੀਂ ਕਿਸੇ ਕੰਨੀ, ਦਿਮਾਗ 'ਚ ਘੁਮਾਈ ਜਾਵਾਂ। ਅੱਜ ਤੁਸੀਂ ਨਾ ਭੁੱਲਿਓ, ਅੱਜ ਦਿਮਾਗ 'ਚ ਮੇਰੇ ਤੁਸੀਂ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾ।